ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨੋਟੋਰੀਅਸ ਗੈਂਗਸਟਰਸ ਨੇ, ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਗ ਪਿਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜ- ਜਸ਼ਨਦੀਪ ਔਰ ਨਵਦੀਪ ਤੇ ਲਾਈਟ ਹੀ ਬੜੀ ਹੈ, ਉਜਵਲ। ਸੋ ਇਸ ਕਰਕੇ ਇਹਦੇ ਚ ਜਿਹੜੀ ਅ, ਜੇ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ, ਦੇਖਿਆ ਕਿ ਸ਼ਿਵਮ ਜਿਹੜਾ ਹੈ ਉਤਰਾ ਉੱਤਰਾਂਚਲ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਔਰ ਹੁਣ ਇੱਥੇ ਅੰਮ੍ਰਿਤਸਰ ਰਹਿ ਰਿਹਾ। ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ, ਡਰਾਉਣ ਧਮਕਾਉਣ ਦੇ, ਐਕਸਟੋਰਸ਼ਨ ਦੇ ਕੇਸਿਸ ਵਾਂਟਡ ਸੀਗੇ ਇਹ। ਔਰ ਜਦੋਂ ਇਹਦਾ ਪਿਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ, ਇਹ ਦੇਖਿਆ ਗਿਆ ਕਿ ਇੰਦੌਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ, ਮੱਧ ਪ੍ਰਦੇਸ਼ ਦੇ ਵਿੱਚ Lawrance ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ। ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਦੋਂ ਸਾਨੂੰ ਪਤਾ ਲੱਗਿਆ, ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸਨੈਚਿੰਗ ਜਾਂ ਲੋਕਾਂ ਨੂੰ ਅ, ਧਮਕਾਉਣ ਦੀ ਜਾਂ ਗੋਲੀ ਚਲਾਉਣ ਦੀ, ਉਹ ਵੀ ਵਾਰਦਾਤਾਂ ਸਾਹਮਣੇ ਆਈਆਂ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ, ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ, ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ ਆਉਣ ਵਾਲੇ ਦਿਨਾਂ 'ਚ। ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ, ਜਿਸ 'ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ। ਇਹਦੀ ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ। ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕੰਸਾਈਨਮੈਂਟ ਮੰਗਾਉਣੀ ਸੀਗੀ। ਜਿਹੜੀ ਇਹ ਵਾਲੀ ਵੈਪਨ ਦੀ ਕੰਸਾਈਨਮੈਂਟ ਹੈ, ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਹੋਰ ਐਂਗਲ ਵੀ ਇਹਦੇ 'ਚ ਆਉਣ ਵਾਲੇ ਨੇ, ਕਿਉਂਕਿ ਸਾਡੇ ਚਾਰ ਕੇਸਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਏ ਦੇ ਵਿੱਚ ਹੈਗੇ ਆ, ਉਹਨਾਂ 'ਚ ਵੀ ਇਹ ਵਾਂਟਡ ਨੇ ਬਾਈ ਨੇਮ। ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟ ਅਸੀਂ ਕਰ ਰਹੇ ਹਾਂ।
ਕੁੱਲ ਕੇਸ ਕਿੰਨੇ ਨੇ ਇਹਨਾਂ ਦੇ ਤੇ?
ਚਾਰ ਕੇਸ ਤਾਂ ਹੋਣਾ ਜੀ, ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਹਾਂ ਇਹਨਾਂ ਦੇ। ਮੈਨੂੰ ਲੱਗਦਾ ਕਾਫੀ ਕੇਸ ਹੋਣਗੇ, ਜਿਵੇਂ ਇੰਦੌਰ ਦਾ, ਬਾਕੀ ਸਟੇਟਸ ਦਾ ਜੇ ਸਾਨੂੰ ਡੇਟਾ ਮਿਲਿਆ ਨਹੀਂ ਤਾਂ ਤਾਂ ਮੈਂ ਇਸ ਤੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਲੋਕਲ ਤਾਂ ਮੇਰੇ ਖਿਆਲ ਅ, ਇਹਨਾਂ ਦੇ ਜਿਹੜੀ ਅ, ਕਿੰਨੇ ਕੇਸ ਨੇ ਇਹਦੇ ਲੋਕਲ ਕਢਾ ਲੈਣੇ ਸੀ ਨਾ।
ਇਹ ਸਰ, ਜਿਹੜੇ ਟਾਰਗੇਟ ਜਿਹੜੇ ਇਹਨਾਂ ਦੇ ਸੀਗੇ, ਉਹਨਾਂ ਬਾਰੇ?
ਦਾ ਪਤਾ ਜਾਂ ਕੋਈ ਕੋਈ ਰੈਂਸਮ ਕਰਕੇ ਕਰਨਾ ਸੀ ਜਾਂ ਕਿਸ ਤਰ੍ਹਾਂ ਕੋਈ?
ਨਹੀਂ, ਰੈਂਸਮ ਵੀ ਜੀ ਤੇ ਬਾਕੀ ਦੁਸ਼ਮਣੀ, ਬਾਕੀ ਲੋਕਾਂ ਦੀ ਸੁਪਾਰੀ, ਤੇ ਇਹਦੇ ਜਿਹੜੇ ਛਿਆਹਠ 'ਚ ਵੀ ਹੈ ਕੇਸ, ਔਰ ਜਿਹੜਾ ਦੋਸ਼ੀ ਨਵਦੀਪ ਹੈ, ਇਹਦੇ ਉੱਤੇ ਇੱਕ ਕੇਸ ਹੈ। ਉਜਵਲ ਦੇ ਉੱਤੇ ਛੇ ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜਿਹ 'ਚ ਪੱਚੀ ਆਰਮਜ਼ ਐਕਟ ਵੀ ਹੈ। ਜਸ਼ਨਦੀਪ ਦੇ ਉੱਤੇ ਦੋ ਕੇਸ ਨੇ, ਸ਼ਿਵਮ ਦੇ ਉੱਤੇ ਚਾਰ ਕੇਸ ਨੇ ਜਿਹੜੇ ਲੋਕਲ ਨੇ।
ਸਰ, Lawrance Bishnoi ਦਾ ਤੁਹਾਡੇ ਵੱਲੋਂ ਨਾਮ ਲਿੱਤਾ ਗਿਆ, ਉਹਦੇ ਕਹਿਣ ਤੇ ਕੰਮ ਕੀਤਾ ਜਾ ਰਿਹਾ ਜੀ ਥੱਲੇ?
ਨਹੀਂ, ਦੇਖੋ ਜੀ, ਇੰਦੌਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਈਵਨ ਮੀਡੀਆ ਰਿਪੋਰਟਸ ਵੀ ਮੰਗਾਈਆਂ। ਉਹਦੇ 'ਚ ਇਹ ਗੱਲ ਲਿਖੀ ਗਈ ਹੈ, ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਥਰੂ ਦੀ ਲੋਕਲ ਪੁਲਿਸ।
ਨਹੀਂ, ਗ੍ਰਿਫਤਾਰੀ ਕਿਹੜੀ ਜਗ੍ਹਾ ਤੋਂ ਹੋਈ ਸੀ ਇਹਨਾਂ ਦੀ?
Lawrance ਦੇ ਕਹਿਣ ਤੇ ਹੀ ਸਾਰਾ ਕੰਮ ਕਰਦਾ ਸੀ ਸਰ?
ਨਹੀਂ, ਅਜੇ ਦੇਖੋ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ। ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਇੰਦੌਰ ਦਾ, ਉੱਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ, ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ, ਉਹਦੇ 'ਚ ਬਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਰਲ ਕੇ ਆਰਮਜ਼ ਰੈਕੇਟ ਜਿਹੜਾ ਉੱਥੇ ਚਲਾਇਆ ਜਾ ਰਿਹਾ ਸੀਗਾ, ਔਰ ਉਹ 'ਚ ਇਹ ਮੁੰਡਾ ਜਿਹੜਾ ਸ਼ਿਵਮ ਹੈ, ਇਹ ਕ੍ਰਿਮੀਨਲ ਵੀ ਉਹਦੇ 'ਚ ਸ਼ਾਮਲ ਸੀਗਾ।
ਇਹ ਰਹਿਣ ਵਾਲਾ ਉੱਥੋਂ ਦਾ, ਉਤਰਾਂਚਲ ਦਾ ਸਰ?
ਜਿਸ ਤਰ੍ਹਾਂ ਸਰ ਇਹ ਟਾਰਗੇਟ
ਹਾਂਜੀ, ਪਿੱਛੋਂ ਉੱਤਰਾਖੰਡ ਦਾ ਜੀ, ਹੁਣ ਇੱਥੇ ਰਹਿ ਰਿਹਾ ਆਪਣੇ ਅਠਾਸੀ ਫੁੱਟ ਰੋਡ, ਲక్ష్ਮੀ ਵਿਹਾਰ, ਮਜੀਠਾ ਰੋਡ, ਅੰਮ੍ਰਿਤਸਰ।
ਜਿਹੜੀ ਸਰ ਟਾਰਗੇਟ ਵਾਲੀ ਗੱਲ ਤੁਸੀਂ ਅ, ਕਹੀ ਕਿ ਇਹਨਾਂ ਨੇ ਫਿਰ ਇਸ ਪਾਸੇ ਇਹ ਮਾਹੌਲ ਖਰਾਬ ਕਰਨ ਵਾਲੇ ਪਾਸੇ ਵੀ ਇਹਨਾਂ ਦਾ ਐਂਗਲ ਹੋ ਸਕਦਾ ਕਿ ਕੋਈ ਇਸ ਤਰ੍ਹਾਂ ਦੀ ਕਿਲਿੰਗ ਕਿਸੇ ਵੇਲੇ ਕਰਦੇ
ਨਹੀਂ, ਦੇਖੋ, ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ, ਬਟ ਸਟਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ, I feel ਕਿ it is a very good development.
Sir, ਇਹ ਲੋਕਲ ਨੇ ਕਿ ਬਾ- ਬਾਹਰੋਂ ਬਾਹਰ ਦੇ ਨੇ ਵੈਪਨ ਜੀ?
ਨਹੀਂ, ਲੋਕਲ ਮੇਡ ਨੇ, ਇੰਡੀਅਨ ਮੇਡ ਨੇ। ਮੈਂ ਤੁਹਾਨੂੰ ਦੱਸਿਆ, ਲਖਨਊ ਯੂਪੀ ਦੇ ਥਰੂ ਇਹਨਾਂ ਨੇ ਪ੍ਰੋਕਿਉਰ ਕੀਤੇ, ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਅੱਛਾ ਸਰ, ਜਿਹੜੇ ਇਹਨਾਂ ਨੇ ਚਾਰ ਵਾਰਦਾਤਾਂ ਕੀਤੀਆਂ, ਕਿਹੜੀ ਕਿਹੜੀ ਵਾਰਦਾਤਾਂ ਕੀਤੀਆਂ? ਲੁੱਟ ਦੀਆਂ ਕੀਤੀਆਂ ਕਿ ਕੀ?
ਉਹ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ ਜੀ, ਕਿਉਂਕਿ ਉਹਦੇ ਸਾਰੀਆਂ ਕਢਾ ਰਹੇ ਹਾਂ, ਸਦਰ ਦੀਆਂ ਹੈਗੀਆਂ, ਹੋਰ ਹੈਗੀਆਂ ਜਿਨ੍ਹਾਂ 'ਚ ਵਾਂਟਡ ਨੇ। ਉਹ ਜ਼ਿਆਦਾ ਅਟੈਂਪਟ ਟੂ ਮਰਡਰ ਹੈ, ਲੜਾਈ ਝਗੜੇ ਔਰ ਆਰਮਜ਼ ਐਕਟ ਦੀ ਗੋਲੀ ਵਗੈਰਾ ਚਲਾਈ ਹੈ।
ਕਿੰਨਾ ਵੱਡਾ ਗੈਂਗ ਹੈ ਇਹਨਾਂ ਦਾ?
ਦੇਖੋ, ਇਹਦੇ 'ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ 'ਚ, ਔਰ ਉਹਨਾਂ 'ਚੋਂ ਹੋ ਸਕਦਾ ਰਿਕਵਰੀ ਵੀ ਹੋਵੇ।
ਆਪਸ ਵਿੱਚ ਸਰ ਇਹ ਜਦੋਂ ਇਹ ਮਿਲੇ ਸਰ, ਅਹ, ਇਹਨਾਂ ਦੇ ਆਪਸੀ ਕਨੈਕਸ਼ਨ ਸੀ, ਜੇਲ੍ਹ 'ਚ ਮਿਲੇ ਜਾਂ ਅਪਰਾਧ ਕਰਦੇ ਮਿਲੇ ਜਾਂ ਕਿਸੇ ਗੈਂਗ ਦੇ ਨਾਲ?
ਇਹ ਅਪਰਾਧ ਪੁਰਾਣੇ ਹੀ, ਦੇਖੋ ਇੱਥੇ ਲੋਕਲ ਨੇ ਤਿੰਨ ਬੰਦੇ, ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ, ਇਹ ਪੁਰਾਣਾ ਗੈਂਗਸਟਰ ਹੈ। ਇਹਨੇ ਨੈਚੁਰਲੀ ਉਹਨਾਂ ਨੂੰ ਨਾਲ ਆਪਣੇ ਜੋੜ ਲਿਆ ਤੇ ਉਹਨਾਂ ਦਾ ਸਰਗਰਨਾ ਬਣ ਗਿਆ ਇਹ।
ਸਰ, ਗ੍ਰਿਫਤਾਰੀ ਕਿਹੜੀ ਜਗ੍ਹਾ ਤੋਂ ਹੋਈ ਸੀ ਲਾਸਟ?
ਇਹ ਰਣਜੀਤ ਐਵਨਿਊ ਦੇ ਏਰੀਏ 'ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ, ਔਰ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ।
ਨਸ਼ਿਆਂ ਦੇ ਮਾਮਲੇ ਦੇ ਵਿੱਚ ਵੀ ਸਰ ਕੋਈ ਇਹਨਾਂ ਦਾ ਹੈਗਾ ਸੀ ਜਾਂ ਉਹਦਾ?
ਨਸ਼ੇ ਵਾਲੀ ਗੱਲ ਨਹੀਂ ਅਜੇ ਕੋਈ ਆਈ ਸਾਹਮਣੇ ਜੀ। ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰਸ ਨੋਟੋਰੀਅਸ ਇਹ ਮੰਨੇ ਜਾ ਸਕਦੇ ਜੀ।
ਸਰ, ਏਜ ਕਿੰਨੀ ਕੁ ਹੈ? ਅਹ ਛੋਟੇ ਲੱਗ ਰਹੇ ਦੇਖਣ ਦੇ ਵਿੱਚ, ਅਠਾਰਾਂ ਉੱਨੀ ਸਾਲ ਦੇ, ਕਿੰਨੀ ਕੁ ਏਜ ਦੇ?
ਨਹੀਂ, ਉਮਰ ਤਾਂ ਇਹਨਾਂ ਦੀ ਜਿਹੜੀ ਹੈਗੀ ਆ ਨਵਦੀਪ ਪੱਚੀ ਸਾਲ ਦਾ ਜੀ, ਉਜਵਲ ਹੰਸ ਚੌਵੀ ਸਾਲ ਦਾ ਹੈ, ਜਸ਼ਨਦੀਪ ਇੱਕੀ ਸਾਲ ਦਾ ਔਰ ਸ਼ਿਵਮ ਜਿਹੜਾ ਚੌਵੀ ਸਾਲ ਦਾ ਹੈ। ਸਾਰੇ ਮੇਜਰ ਨੇ ਜੀ।
ਉਮਰਾਂ ਸਰ ਜਿਸ ਤਰ੍ਹਾਂ ਛੋਟੀਆਂ ਨੇ, ਇਹਨਾਂ ਨੂੰ ਲਾਲਚ ਕਿਸ ਚੀਜ਼ ਦਾ ਸੀ? ਵੀ ਸਿਰਫ ਇੱਕ ਅ, ਡੋਰ ਬਣਾਉਣ ਦੇ ਚੱਕਰ 'ਚ ਇਹਨਾਂ ਨਾਲ ਲੱਗ ਗਏ ਜਾਂ ਫਿਰ ਪੈਸਾ ਵੀ ਇਹਨਾਂ ਨੂੰ ਮਿਲਦਾ, ਕੀ ਚੱਕਰ?
ਦੇਖੋ ਬਦਰ, ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ 'ਚ ਜਦੋਂ ਲੋਕ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਹੈ, ਇੱਕ ਤਾਂ ਉਹਨੂੰ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ 'ਚ ਹੁੰਦੀ ਹੁੰਦੀ ਹੈ, ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਜਾਇਆ ਹੁੰਦਾ, ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚੁਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਹੈ। ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਔਰ ਮਰਡਰ ਤੱਕ ਪਲਾਨ ਕਰ ਰਹੇ ਨੇ, that means ਬੰਦੇ ਹਾਰਡਨ ਤੇ ਹਾਰਡ ਨਟਸ ਨੇ।
ਤਾਂ ਪੂਰੇ ਦੇਸ਼ 'ਚ ਪਰਚੇ ਨੇ ਇਹਦੇ ਖਿਲਾਫ?
ਜਿਹੜਾ ਮਰਡਰ ਇਹਨੇ ਪਲਾਨ ਕੀਤਾ, ਜਿਹੜਾ ਮਰਡਰ ਪਲਾਨ ਕੀਤਾ ਵਾ, ਉਹ ਉਹਦਾ ਜਿਹੜਾ ਮਰਡਰ ਹੋਣਾ, ਆਪਾਂ ਉਹਨੂੰ ਹੁਣ ਅ, ਕਿਸੇ ਤਰੀਕੇ ਸੇਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ
ਹਾਂਜੀ ਹਾਂਜੀ ਬਿਲਕੁਲ, ਅਸੀਂ ਉਸ 'ਤੇ ਵੀ ਕੰਮ ਕਰ ਰਹੇ ਹਾਂ। ਉਹ ਸਾਰੀ ਗੱਲ ਅਸੀਂ ਅਨਅਰਥ ਕਰ ਲਈ। ਮੈਂ ਨਾਮ ਜਾਣ ਕੇ ਨਹੀਂ ਲੈ ਰਿਹਾ ਵਿਕਟਮ ਦਾ, ਫਿਰ ਹੋਰ ਲੋਕ ਕਰਨ ਲੱਗ ਜਾਂਦੇ ਆ। ਬਟ ਡੈਫੀਨੇਟਲੀ ਉਹ ਪ੍ਰੀਵੈਂਟ ਹੋਇਆ ਕ੍ਰਾਈਮ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਬਲ ਜਿਹੜੀ ਜਾਨ ਹੈ, ਹਿਊਮਨ ਲਾਈਫ ਬੜੀ ਇੰਪੋਰਟੈਂਟ ਆ, ਉਹ ਬਚਦੀ ਹੈ।
ਜਿਸ ਤਰ੍ਹਾਂ
ਔਰ ਉਸ ਤੋਂ ਇਲਾਵਾ ਵੈਸੇ ਵੀ ਮਾਹੌਲ ਖਰਾਬ ਹੁੰਦਾ ਕਿਸੇ ਵੀ ਏਰੀਏ 'ਚ ਹੋਵੇ ਉਹ।
ਜਿਹਦਾ ਮਰਡਰ ਹੋਣਾ ਸਰ, ਆਲਰੇਡੀ ਕ੍ਰਿਮੀਨਲ ਬੰਦਾ,
ਜਿਸ ਤਰ੍ਹਾਂ ਸਰ ਇਹ ਵੈਲ
ਹਾਂਜੀ,
ਜਿਹਦੇ ਮਰਡਰ ਦੀ ਗੱਲ ਕੀਤੀ ਗਈ, ਇਹਨਾਂ ਵੱਲੋਂ ਪਲਾਨਿੰਗ ਕੀਤੀ ਗਈ, ਆਲਰੇਡੀ ਕ੍ਰਿਮੀਨਲ।
ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਜੀ, ਤੇ ਬਟ ਫਿਰ ਵੀ ਦੇਖੋ, ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ। ਜੇ ਸਾਨੂੰ ਇਹ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰੀਵੈਂਟ ਕਰਨੀ ਹੈ।
ਜਿਸ ਤਰ੍ਹਾਂ ਸਰ ਇਹ ਵੈਲ ਆਰਗੇਨਾਈਜ਼ ਸੀਗੇ, ਇਹਨਾਂ ਦੀ ਅ, ਜਿਸ ਤਰ੍ਹਾਂ ਇਹ ਵਾਰਦਾਤ ਕਰਦੇ ਜਾਂ ਕੋਈ ਡਿਲੀਵਰੀ ਦੇ ਵੱਖਰੇ ਵੱਖਰੇ ਹੋ ਜਾਂਦੇ ਆ, ਹਨਾ? ਤੇ ਇਹਨਾਂ ਨੂੰ ਇੱਕੋ ਜਗ੍ਹਾ ਤੋਂ ਫੜੇਗਾ ਜਾਂ ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ?
ਇਹ ਫੜੇ ਤਾਂ ਇੱਕੋ ਹੀ ਜਗ੍ਹਾ ਤੋਂ ਗਏ ਉਹ। ਦੇਖੋ, ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ।
ਇਕੱਠੇ ਕਰ।
ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ, ਪੁਲਿਸ ਨੇ ਫੜਨਾ ਹੁੰਦਾ।
ਅੱਛਾ ਸਰ, ਇਹਦੇ ਪੂਰੇ ਦੇਸ਼ 'ਚ ਪਰਚੇ ਨੇ ਇਹਨਾਂ ਤੇ, ਪੂਰੇ ਜਿਸ ਤਰ੍ਹਾਂ ਤੁਸੀਂ ਕਿਹਾ ਕੰਮ
ਹਾਂਜੀ, ਦੇਖੋ, ਇੰਦੌਰ ਵਾਲਾ ਤਾਂ ਸਾਹਮਣੇ ਆ ਗਿਆ, ਸਾਨੂੰ ਪਤਾ ਲੱਗਿਆ ਕੋਈ ਨਾਰਥ ਈਸਟ ਦੇ ਵਿੱਚ ਵੀ ਹੈ, ਪਰ ਮੈਂ ਉਹਦੇ ਬਾਰੇ ਅਜੇ ਜਿੰਦਰ ਪੁਸ਼ਟੀ ਨਹੀਂ ਹੁੰਦੀ, ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏ।
ਇੰਨਾ ਕਾਮਯਾਬੀ ਕਿ ਕੀ ਵੱਡਾ ਕਾਰਟਲ ਹੈ ਜੀ, ਪੂਰੇ ਦੇਸ਼ 'ਚ ਚੱਲਦਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ
ਹਾਂ, ਇੰਟਰ ਸਟੇਟ ਹੈ ਜੀ ਡੈਫੀਨੇਟਲੀ, ਔਰ ਕਨੈਕਸ਼ਨ ਬਾਕੀ ਸਟੇਟਾਂ 'ਚ ਵੀ ਕਲੀਅਰ ਹੋਏ ਆ।